ਜਿਹੜਾ ਬਾਬਾ ਡੰਡੀ ਵਾਲਾ ਪੁਲ ਦਾ ਇਥੇ ਨਾਕਾ ਸੀਗਾ ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀਗੀ ਇੱਕ ਬਿਨਾ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਵੱਲੋਂ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਚੇਸ ਕੀਤਾ ਤਾਂ ਐਸ ਐਚ ਓ ਚੌਂਕਿੰਚਾਰ ਜਿਹੜੇ ਆਪ ਨਾਕਾਬੰਦੀ ਦੇ ਪ੍ਰੈਜ਼ੈਂਟ ਸੀ ਤਾਂ ਉਹ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਮੌਕੇ ਤੇ ਖੜੇ ਆ ਇਥੇ ਗੱਡੀ ਮੋੜ ਲੇ ਗਈ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ ਪਰ ਉਹਨਾਂ ਨੇ ਜੜੀਵੰਦੀ ਗੱਡੀ ਕਿਉਂਕਿ ਸੜਕ ਤੋਂ ਉੱਤਰ ਗਈ ਸੀਗੀ ਉਹਨਾਂ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਬੜ ਤੋੜ ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ-ਡਰਾਈਵਰ ਸੀਗਾ ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਏਲੀਅਸ ਬੰਮ ਬਨਾਮ ਦਾ ਜਿਹੜਾ ਵਿਅਕਤੀ ਸੀ ਉਹਦੀ ਲੱਤ ਤੇ ਗੋਲੀ ਲੱਗੀ ਹੈ ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ ਪੁਲਿਸ ਪਾਰਟੀ ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ ਉਹ ਮੌਕੇ ਤੋਂ ਫਰਾਰ ਹੋਇਆ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਡੀ ਭਾਲ ਜਾਰੀ ਹੈ ਮੈਡਮ ਜਿਹੜਾ ਇਹ ਹੈਗਾ ਸੀ ਇਹ ਬੰਮ ਕਿ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆ ਪਾਇਆ ਕੁਝ ਇਸ ਬੰਦੇ ਦੀ ਬੜੀ ਵੱਡੀ ਕ੍ਰਿਮੀਨਲ ਹਿਸਟਰੀ ਹੈ 6 ਦੇ ਤੇ ਪਰਚੇ ਦਰਜ ਨੇ ਜਿਨ੍ਹਾਂ ਚੋਂ ਮਰਡਰ ਅਟੈਂਪਟ ਟੂ ਮਰਡਰ 2032 ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਸੱਤਾ ਨੁਸ਼ਰਾ ਗੈਂਗ ਦੇ ਨਾਲੇ ਉਹਦਾ ਮੈਂਬਰ ਹੈ ਤੇ ਉਸਦੇ ਇਨਵੋਲਡ ਹੈ ਕੋਈ ਵਾਪਸ ਬਕਲ ਦੀ ਰਿਕਵਰੀ ਹੋਈ ਹੈ ਇਹਦੀ ਅ ਇਹਨੇ ਕੋਲ ਇੱਕ ਵਾਪਸ ਆਪਣਾ ਕੋਲ ਰਿਕਵਰ ਹੋਇਆ ਹੈ ਅ ਰਿਕਵਰੀ ਤੋਂ ਬਾਅਦ ਇੱਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਮੌਕੇ ਤੇ ਅਸੀਂ ਸਾਰੇ ਖੜੇ ਹਾਂ ਤੇ ਪਰਚਾ ਦਰਜ ਕਰਕੇ ਕਾਨੂੰਨ ਮੁਤਾਬਕ ਅੱਗੇ ਕਾਰਵਾਈ ਕੀਤੀ ਜਾਏਗੀ ਔਲ ਦੇ ਮਾਰਾਈ ਦੇ ਸ਼ੌਟ ਕਿੱਥੇ ਆ ਚੱਲ ਕਿੱਥੇ ਕਿੰਨੇ ਜਾਂ ਦੋ ਜਣੇ ਹੀ ਭੱਜਾ ਗਏ ਨਾ ਦੂਜਾ ਭੱਜਾ ਉਹਦਾ ਨੀ ਨਾਂ ਪਤਾ ਲੈ ਸਰ ਕਿੰਨੇ ਲੋਕ ਸਰ ਬਾਈ ਜੀ ਸਭ ਕੰਮ ਇਹ ਹੋ ਜਾਵੇਗੀ ਅਜਿੰਤਾ ਵਾਲੇ